ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਸਿਮਰਨ ਕਿਚਨ ਐਂਡ ਵਲੌਗ ਵਿੱਚ। ਆਸ ਕਰਦੀ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਵਾਂ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਬਾਕੀ ਭੈਣ ਭਰਾ ਸਾਰੇ ਵੀਡੀਓ ਦੇਖ ਲੈਂਦੇ ਆ, ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ ਆ। ਸਾਨੂੰ ਪਤਾ ਲੱਗ ਜਾਂਦਾ ਵਾ ਕਿ ਸਾਨੂੰ ਸਬਸਕ੍ਰਾਈਬ ਨਹੀਂ ਕੀਤਾ, ਸਿਰਫ ਵੀਡੀਓ ਦੇਖੀ ਆ। ਤੇ ਤੁਸੀਂ ਨਾ ਸਬਸਕ੍ਰਾਈਬ ਵੀ ਕਰ ਲਿਆ ਕਰੋ, ਨਾਲ ਦੀ ਨਾਲ ਬੈਲ ਦਬਾ ਦਿਆ ਕਰੋ ਤਾਂ ਕਿ ਤੁਹਾਨੂੰ ਸਾਡੀ ਆਉਣ ਵਾਲੀਆਂ ਬਾਕੀ ਹੋਰ ਵੀਡੀਓ ਵੀ ਵੇਖਣ ਨੂੰ ਮਿਲਣ। ਤੇ ਅੱਜ ਦਾ ਟਾਈਮ ਹੋ ਗਿਆ ਸੀ ਕੋਈ ਦਸ ਕੁ ਵਜੇ ਦਾ। ਅੱਜ ਨਾ ਬੱਦਲਵਾਈ ਸੀ, ਬਿਲਕੁਲ ਧੁੱਪ ਨਹੀਂ ਲੱਗੀ। ਤੇ ਇਹ ਕੱਪੜੇ ਜਿਹੜੇ ਸੀ ਅਸੀਂ ਰਾਤੀ ਹੀ ਧੋਤੇ ਸੀ, ਮੈਂ ਸ਼ਾਮਾਂ ਨੂੰ ਕੱਲ੍ਹ ਧੋਤੇ ਸੀ ਤੇ ਫਿਰ ਅੱਧੇ ਪਚੱਧੇ ਸੁੱਕੇ ਤੇ ਅੱਧੇ ਰਹਿ ਗਏ। ਫਿਰ ਰਾਤ ਨੂੰ ਨਾ ਮੈਂ ਲਾਹ ਕੇ ਰੱਖ ਲਏ ਅੰਦਰ ਕਿ ਬਾਹਰ ਕੱਪੜੇ ਨਹੀਂ ਛੱਡੀਦੇ, ਰਾਤ ਦੇ ਟਾਈਮ ਉਤਾਰ ਕੇ ਰੱਖ ਲੈਣੇ ਚਾਹੀਦੇ ਆ, ਕਿਉਂਕਿ ਰਾਤ ਨੂੰ ਜਿਹੜੇ ਕੱਪੜੇ ਆ ਤਾਰਾਂ ਤੇ ਨਹੀਂ ਰਹਿਣ ਦੇਣੇ ਚਾਹੀਦੇ। ਤੇ ਸਵੇਰੇ ਧੁੱਪ ਹੀ ਨਾ ਲੱਗੀ ਤੇ ਮੈਂ ਕਿਹਾ ਚਲੋ ਇੱਧਰ ਉੱਧਰ ਆਪਾਂ ਖਿਲਾਰ ਦਿੰਨੇ ਆ। ਤੇ ਇੱਧਰ ਆਪਾਂ ਬੇਬੇ ਨੂੰ ਗਾਜਰਾਂ ਫੜਾਈਆਂ, ਬੇਬੇ ਕਰਨ ਦੀ ਬਿੱਲੀ ਕਸ਼। ਚਲੋ ਬਈ ਹੁਣ ਆਪਾਂ ਆ ਗਏ ਰਸੋਈ ਦੇ ਵਿੱਚ, ਟਾਈਮ ਸਾਢੇ ਕੁ ਦਸ ਦਾ ਹੋ ਗਿਆ। ਪਹਿਲਾਂ ਤੇ ਬਣਾਉਣੇ ਇੱਕ ਵਧੀਆ ਜਿਹੀ ਚਾਹ ਤੇ ਚਾਹ ਪੀਂਦੇ, ਚਾਹ ਪੀ ਕੇ ਆਪਾਂ ਬਾਕੀ ਦੇ ਕੰਮ ਕਰਾਂਗੇ। ਤੇ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦਾ ਕਿ ਅੱਜ ਵੀਹ ਦਸੰਬਰ ਤੇ ਅੱਜ ਆ ਮੇਰੀ ਨਵਦੀਪ ਦਾ ਜਨਮ ਦਿਨ। ਤੇ ਆਪਾਂ ਅੱਜ ਦੁਪਹਿਰੇ ਇੱਕ ਵਧੀਆ ਜਿਹੀ ਰੋਟੀ ਬਣਾਵਾਂਗੇ ਘਰ ਦੇ ਵਿੱਚ ਹੀ। ਤੇ ਬਾਕੀ ਹੋਰ ਹੋਰ ਕੀ ਅਸੀਂ ਕਰਾਂਗੇ ਅੱਜ ਜਨਮ ਦਿਨ ਦੇ ਵਿੱਚ, ਕਿਹੜੀ ਕਿਹੜੀ ਚੀਜ਼ ਕਿਹੜੇ ਤਰੀਕੇ ਨਾਲ ਅਸੀਂ ਮਨਾਵਾਂਗੇ, ਕਿਹੜੀ ਚੀਜ਼ ਦਾ ਇੰਜੋਏ ਕਰਾਂਗੇ, ਕੀ ਕੀ ਖਾਵਾਂ ਪੀਵਾਂਗੇ, ਕਿੱਦਾਂ ਹੱਸਾਂ ਖੇਡਾਂਗੇ, ਤੁਹਾਨੂੰ ਸਾਰਾ ਇਸ ਵੀਡੀਓ ਵਿੱਚ ਆਪਾਂ ਵਿਖਾਵਾਂਗੇ। ਬਣੇ ਰਹੋ ਤੁਸੀਂ ਅਖੀਰ ਤੱਕ ਸਾਡੇ ਨਾਲ। ਤੇ ਪਹਿਲਾਂ ਮੈਂ ਇੱਥੇ ਚਾਹ ਧਰੀ, ਫਿਰ ਮੈਂ ਇੱਧਰ ਕੜਾਹੀ ਵੀ ਨਾਲ ਹੀ ਧਰਤੀ, ਕਿਉਂਕਿ ਗਾਜਰਾਂ ਬਿੱਲੀ ਕਸ਼ ਹੋ ਗਈਆਂ ਸੀ। ਤੇ ਮੈਂ ਕਿਹਾ ਕਿ ਚਲੋ ਭਈ ਪਹਿਲਾਂ ਕੜਾਹੀ ਗਰਮ ਕੀਤੀ ਤੇ ਵਿੱਚ ਆਪਾਂ ਪਾਤਾ ਦੋ ਤੋਂ ਤਿੰਨ ਚਮਚੇ ਘਿਓ। ਜਿਹੜੇ ਭੈਣ ਭਰਾ ਗਜਰੇਲਾ ਬਣਾਉਂਦੇ ਰਹਿੰਦੇ ਉਹਨਾਂ ਨੂੰ ਪਤਾ ਵਾ ਕਿ ਗਜਰੇਲਾ ਕਿਸ ਤਰੀਕੇ ਨਾਲ ਬਣਦਾ ਵਾ। ਤੇ ਬਾਕੀ ਮੈਂ ਕਮਰੇ ਖਾਲੀ ਸਾਫ਼ ਕੀਤੇ ਸੀ, ਨਵਦੀਪ ਨੂੰ ਮੈਂ ਕਿਹਾ ਕਿ ਤੁਸੀਂ ਛੇਤੀ ਛੇਤੀ ਪੋਚਾ ਮਾਰ ਦਿਓ, ਝਾੜੂ ਮੈਂ ਮਾਰ ਦੂੰਗੀ। ਕਹਿੰਦੀ ਕਿ ਮੰਮੀ ਠੀਕ ਆ, ਕਿਉਂਕਿ ਨਵਦੀਪ ਨੇ ਵੀ ਨਹਾ ਧੋ ਲਿਆ ਸੀ, ਸਿਰ ਸੁਰ ਨਹਾਉਣਾ ਸੀ। ਤੇ ਵੰਸ਼ ਗਿਆ ਸੀ ਸਕੂਲ, ਵੰਸ਼ ਨੇ ਅੱਜ ਸਾਢੇ ਕੁ ਬਾਰਾਂ ਵਜੇ ਆ ਜਾਣਾ ਸੀ, ਵੇਖੋ ਕਿੰਨੇ ਵਜੇ ਛੁੱਟੀ ਹੁੰਦੀ ਆ। ਤੇ ਉਸ ਤੋਂ ਬਾਅਦ ਆ ਮੈਂ ਥੋ ਇੱਧਰ ਫਿਰ ਆਪਣਾ ਰਸੋਈ ਵਿੱਚ ਲੱਗ ਗਈ, ਚਾਹ ਸਭ ਨੂੰ ਪਾ ਕੇ ਦੇ ਤੀ, ਪੀ ਲਈ ਆਪ ਵੀ। ਤੇ ਫਿਰ ਘਿਓ ਗਰਮ ਹੋ ਗਿਆ ਤੇ ਵਿੱਚ ਆਪਾਂ ਦੋ ਇਲਾਚੀਆਂ ਜਿਹੜੀਆਂ ਸਿਰਫ ਦਾਣੇ ਉਹਨਾਂ ਦੇ ਕੱਢ ਕੇ ਨਾ ਮੈਂ ਕੁੱਟ ਲਏ ਸੀ ਤੇ ਉਹੀ ਆਪਾਂ ਕੜਾਹੀ ਦੇ ਵਿੱਚ ਪਾ ਤੇ। ਹੁਣ ਨਾਲ ਹੀ ਆਪਾਂ ਜਿਹੜੀਆਂ ਬਿੱਲੀ ਕਸ਼ ਕੀਤੀਆਂ ਗਾਜਰਾਂ ਸਾਰੀਆਂ ਪਾ ਦਾਂਗੇ।
ਇੱਥੇ ਨਾ ਇੱਕ ਗਲਤੀ ਕਰ ਲਈ ਮੈਂ ਕਿ ਜਿਹੜੀ ਕੜਾਹੀ ਸੀ ਨਾ, ਉਹ ਮੈਂ ਛੋਟੀ ਰੱਖੀ ਤੇ ਗਾਜਰਾਂ ਦੇ ਹਿਸਾਬ ਨਾਲ ਉੱਦਾਂ ਤਾਂ ਬਾਅਦ 'ਚ ਵਾਸਤੇ ਠੀਕ ਸੀ, ਪਰ ਗਾਜਰਾਂ ਨਾ ਚੰਗੀ ਤਰ੍ਹਾਂ ਹਿਲਦੀਆਂ ਨਹੀਂ ਜੇ ਕੜਾਹੀ ਤੁਹਾਡੀ ਛੋਟੀ ਹੋਵੇ। ਖੁੱਲ੍ਹਾ ਭਾਂਡਾ ਹੋਵੇ, ਮਾਂਜਣਾ ਦੋਵਾਂ ਨੂੰ ਹੀ ਪੈਂਦਾ, ਛੋਟੇ ਨੂੰ ਵੀ ਪੈਂਦਾ, ਵੱਡੇ ਨੂੰ ਵੀ ਪੈਂਦਾ, ਪਰ ਖੁੱਲ੍ਹੇ ਦੇ ਵਿੱਚ ਵਾ ਨਾ ਤੁਸੀਂ ਆਰਾਮ ਨਾਲ ਜਿਹੜੀ ਚੀਜ਼ ਬਣਾ ਲੈਂਦੇ ਆ। ਇੱਥੇ ਪਤਾ ਨਹੀਂ ਨਵਦੀਪ ਨੇ ਮੈਨੂੰ ਕੀ ਕਿਹਾ ਤੇ ਮੈਂ ਉਹਨੂੰ ਮਤਲਬ ਕੁਛ ਕਹਿਣ ਡਈ ਸੀ। ਤੇ ਉਸ ਤੋਂ ਬਾਅਦ ਆ ਮੈਂ ਨਾ ਕੜਾਹੀ ਪਤਾ ਪਲਟੀ ਕਰਤੀ, ਤੁਹਾਨੂੰ ਪਤਾ ਕੜਾਹੀ ਦੂਸਰੀ ਰੱਖੀ। ਫਿਰ ਮੈਂ ਫਿਰ ਮੈਂ ਛੇਤੀ ਛੇਤੀ ਉਹਦੇ ਵਿੱਚ ਹੋਰ ਘਿਓ ਪਾਇਆ ਇੱਕ ਚਮਚਾ ਕਿ ਉਹ ਥੱਲੇ ਨਾ ਲੱਗਣ ਗਾਜਰਾਂ, ਤੇ ਮੈਂ ਉਹਦੇ 'ਚ ਪਲਟੀ ਕਰਤੀ ਆ, ਕਿਉਂਕਿ ਤੁਸੀਂ ਕਾਫੀ ਟਾਈਮ ਵਾਸਤੇ ਜਿਹੜਾ ਮੁਸ਼ਕਿਲ ਪੇਸ਼ ਆਉਣੀ ਉਸ ਵਾਸਤੇ ਇੱਕ ਸਭ ਤੋਂ ਵੱਡਾ ਪਹਿਲਾਂ ਹੀ ਤੁਸੀਂ ਉਹਦਾ ਹੱਲ ਕਰ ਲਓ। ਤੇ ਮੈਂ ਕੜਾਹੀ ਹੀ ਬਦਲਤੀ ਆ, ਕਿਉਂਕਿ ਚੰਗੀ ਤਰ੍ਹਾਂ ਆਪਾਂ ਗਾਜਰਾਂ ਨੂੰ ਇਹਨਾਂ ਵਿੱਚ ਹਿਲਾ ਹਿਲਾ ਕੇ ਭੁੰਨਾਂਗੇ, ਤੇ ਨਹੀਂ ਤੇ ਆਪਾਂ ਨਾ ਬੜੀ ਸੋਚ ਸਮਝ ਕੇ ਹਿਲਾਉਣਾ ਸੀ ਚੰਗੀ ਤਰ੍ਹਾਂ, ਉਹਦੇ ਵਿੱਚ ਗਾਜਰਾਂ ਹਿੱਲਣੀਆਂ ਵੀ ਨਹੀਂ ਸੀ। ਜਦੋਂ ਗਾਜਰਾਂ ਹਜੇ ਬਿਲੀਕਚ ਕੀਤੀਆਂ ਹੋਣ ਨਾ, ਉਦੋਂ ਥੋੜ੍ਹਾ ਉਹਨਾਂ ਨੂੰ ਪਾਣੀ ਪੂਣੀ ਹੁੰਦਾ ਵਾ, ਭਾਰ ਜ਼ਿਆਦਾ ਹੁੰਦਾ ਵਾ। ਹੌਲੀ ਹੌਲੀ ਜਿਹੜਾ ਪਾਣੀ ਆ ਇਹ ਆਠਰ ਜਾਣਾ ਤੇ ਇੱਕਦਮ ਗਾਜਰਾਂ ਬਿਲਕੁਲ ਥੋੜ੍ਹੀਆਂ ਜਿਹੀ ਰਹਿ ਜਾਣੀਆਂ ਵਾ। ਤੇ ਗਾਜਰਾਂ ਦਾ ਨਾ ਗਜਰੇਲਾ ਬਣਾਉਣ ਦਾ ਜਿਹੜਾ ਸਭ ਤੋਂ ਜ਼ਿਆਦਾ ਕ੍ਰੈਡਿਟ ਜਾਂਦਾ ਵਾ ਗਾਜਰਾਂ ਬਿਲੀਕਸ਼ ਕਰਨ ਵਾਲੇ ਨੂੰ, ਕਿਉਂਕਿ ਇਹੀ ਇੱਕ ਕੰਮ ਹੁੰਦਾ ਜਿਹੜਾ ਬੜੇ ਪੇਸ਼ੈਂਸ ਨਾਲ ਕਰਨਾ ਪੈਂਦਾ ਵਾ। ਨਹੀਂ ਤੇ ਗਜਰੇਲਾ ਬਣਾਉਣਾ ਜਿਹੜਾ ਨਾ ਜ਼ਿਆਦਾ ਕੋਈ ਵੱਡਾ ਕੰਮ ਨਹੀਂ ਹੁੰਦਾ ਵਾ। ਗਾਜਰਾਂ ਜਿਹਨੇ ਬਿਲੀਕਸ਼ ਕਰ ਲਈਆਂ ਨਾ, ਸਾਰਾ ਜਿਹੜਾ ਸ਼੍ਰੇਅ ਉਹਨੂੰ ਹੀ ਜਾਂਦਾ। ਉਸ ਤੋਂ ਬਾਅਦ ਇੱਧਰ ਇੱਕ ਮੈਂ ਫਰਾਈ ਪੈਨ ਰੱਖ ਲਿਆ, ਕਿਉਂਕਿ ਮੈਂ ਨਾਲ ਹੀ ਕਰਨ ਲੱਗੀ ਹਾਂ ਸਬਜ਼ੀ ਦੀ ਤਿਆਰੀ। ਤੇ ਆਪਾਂ ਅੱਜ ਨਾ ਇੱਕਦਮ ਰੈਸਟੋਰੈਂਟ ਸਟਾਈਲ ਵਰਗੀ ਸਬਜ਼ੀ ਬਣਾਵਾਂਗੇ, ਉਹ ਵੀ ਪਨੀਰ ਦੀ, ਔਰ ਉਹ ਵੀ ਘਰ ਦੇ ਵਿੱਚ ਆਪਣੇ ਤਰੀਕੇ ਦੇ ਨਾਲ। ਕਰਨਾ ਕੁਛ ਨਹੀਂ ਆ, ਬਸ ਆਹੀ ਚੀਜ਼ਾਂ ਲੈਣੀਆਂ ਵਾ। ਜਿਸ ਤਰ੍ਹਾਂ ਮੈਂ ਸਾਰਾ ਕੁਛ ਕੱਟ ਕੁੱਟ ਕੇ ਜਿਹੜਾ ਵਾ ਤੇ ਸਾਰਾ ਕੁਛ ਇੱਕ ਜਗ੍ਹਾ ਰੱਖ ਲਿਆ। ਜਦੋਂ ਸਰ੍ਹੋਂ ਦਾ ਤੇਲ ਗਰਮ ਹੋ ਗਿਆ ਤੇ ਫਰਾਈ ਵਿੱਚ ਪੈਨ ਵਿੱਚ ਆਪਾਂ ਸਾਰਾ ਕੁਛ ਪਾਤਾ, ਵਿੱਚੇ ਪਿਆਜ਼, ਮਿਰਚਾਂ, ਲਾਲ ਸੁੱਕੀਆਂ ਮਿਰਚਾਂ ਪਾਈਆਂ, ਹਰੀਆਂ ਨਹੀਂ ਪਾਈਆਂ, ਅਦਰਕ ਪਾਇਆ, ਲਸਣ ਪਾਇਆ, ਤੇ ਉਹਦੇ ਵਿੱਚ ਨਾਲ ਨਾਲ ਆਪਾਂ ਖੜੇ ਮਸਾਲੇ ਵੀ ਵਿੱਚ ਪਾਏ, ਜਿੱਦਾਂ ਛੋਟੀ ਇਲਾਚੀ, ਮੋਟੀ ਇਲਾਚੀ, ਦਾਲਚੀਨੀ, ਮਗਜ਼ ਪਾਏ, ਬਦਾਮ ਪਾਏ, ਕਾਲੀਆਂ ਮਿਰਚਾਂ ਪਾਈਆਂ, ਸਬੂਤੀਆਂ ਹੀ ਪਾਤਾ ਸਾਰਾ ਕੁਛ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਭੁੰਨ ਲਾਂਗੇ। ਭੁੰਨ ਇਸ ਤਰ੍ਹਾਂ ਭੁੰਨਣ ਦੇ ਨਾਲ ਤੇ ਇਹਦਾ ਪੇਸਟ ਬਣਾਉਣ ਦਾ ਸਬਜ਼ੀ ਦਾ ਜਿਹੜਾ ਟੇਸਟ ਹੀ ਵੱਖਰਾ ਹੋ ਜਾਂਦਾ। ਤੁਸੀਂ ਦੂਸਰੇ ਤਰੀਕੇ ਨਾਲ ਪਨੀਰ ਦੀ ਸਬਜ਼ੀ ਬਣਾਓ ਜਾਂ ਫਿਰ ਇਸ ਤਰੀਕੇ ਨਾਲ ਬਣਾਓ, ਦੋਵਾਂ ਵਿੱਚ ਬਹੁਤ ਫਰਕ ਆ। ਸਮਾਨ ਉਹੋ ਹੀ ਲੱਗਦਾ ਵਾ। ਇਹਦੇ ਵਿੱਚ ਆਪਾਂ ਅੱਧਾ ਚਮਚਾ ਪਾਤੀ ਚੀਨੀ, ਤੋਂ ਹੁਣ ਆਪਾਂ ਅੱਧਾ ਚਮਚਾ ਹੀ ਪਾ ਦਾਂਗੇ ਲੂਣ ਦਾ। ਜੇ ਤੁਹਾਨੂੰ ਲੂਣ ਘੱਟ ਲੱਗੇ, ਤੁਸੀਂ ਬਾਅਦ ਵਿੱਚ ਫਿਰ ਤੋਂ ਇਹਦੇ ਵਿੱਚ ਇੱਕ ਵਾਰੀ ਐਡ ਕਰ ਸਕਦੇ ਆ, ਫਿਰ ਫਿਲਹਾਲ ਤੁਸੀਂ ਓਨਾ ਕੁ ਪਾਇਓ ਜਿੰਨਾ ਤੁਹਾਨੂੰ ਘੱਟ ਘੱਟ ਹੀ ਸਹੀ ਸਮਝ ਆਵੇ, ਕਿਉਂਕਿ ਇੱਥੇ ਮੈਂ ਨਾ ਦੋ ਵਾਰ ਪਾਇਆ ਸੀ।
ਨਮਕ ਹਮੇਸ਼ਾ ਜਿਹੜਾ ਆਪਣੇ ਅਕੋਰਡਿੰਗ ਹੀ ਪਾਉਣਾ ਚਾਹੀਦਾ, ਘੱਟ ਸਵਾ ਹੋਵੇ ਤੇ ਫਿਰ ਤੋਂ ਪੈ ਜਾਂਦਾ, ਜੇ ਜ਼ਿਆਦਾ ਹੋਵੇ ਤੇ ਫਿਰ ਕੱਢਣਾ ਬਹੁਤ ਮੁਸ਼ਕਲ ਹੋ ਜਾਂਦਾ। ਇੱਧਰ ਫਰਾਈ ਪੈਨ ਨੂੰ ਮੈਂ ਦਿੱਤਾ ਢੱਕ। ਚਲੋ ਬਈ, ਇੱਕ ਮੈਂ ਕੰਮ ਛੱਡਣ ਦੀ ਤੇ ਦੂਜਾ ਮੈਂ ਫੜਨ ਦੀ ਸੀ। ਫਿਰ ਮੈਂ ਗਾਜਰਾਂ ਨੂੰ ਨਾਲ ਨਾਲ ਹਿਲਾਉਂਦੀ ਗਈ, ਕਿਉਂਕਿ ਗਜਰੇਲਾ ਜਦੋਂ ਵੀ ਤੁਸੀਂ ਕਦੀ ਬਣਾਓ ਤੇ ਉਹਦੇ ਲਾਗੇ ਖਲੋ ਕੇ ਹੀ ਬਣਾਉਣਾ ਚਾਹੀਦਾ, ਨਹੀਂ ਤੇ ਗਾਜਰਾਂ ਅਚਾਨਕ ਤੋਂ ਕਦੀ ਵੀ ਥੱਲੇ ਲੱਗ ਸਕਦੀਆਂ ਵਾ। ਮੈਂ ਇੱਥੇ ਜਿਹੜੀਆਂ ਗਾਜਰਾਂ ਵਾ ਬਿਲਕੁਲ ਘਿਓ ਦੇ ਵਿੱਚ ਭੁੰਨੀਆਂ ਵਾ। ਇਹਦੇ ਨਾਲ ਇੱਕ ਤੇ ਗਾਜਰਾਂ ਥੱਲੇ ਨਹੀਂ ਲੱਗਦੀਆਂ, ਦੂਸਰਾ ਜਿਹੜਾ ਗਜਰੇਲੇ ਦਾ ਸਵਾਦ ਵੀ ਨਾ ਬਹੁਤ ਵਧੀਆ ਆਉਂਦਾ ਵਾ। ਇੱਧਰ ਮੇਰਾ ਮਸਾਲਾ ਵੀ ਕੁਝ ਭੁੱਜ ਕੇ ਤਿਆਰ ਹੋ ਗਿਆ ਸੀ। ਮੈਂ ਕਿਹਾ ਚਲੋ ਥੋੜ੍ਹਾ ਜਿਹਾ ਇਹਨੂੰ ਹੋਰ ਭੁੰਨ ਲੈਂਦੇ ਹਾਂ, ਚੰਗੀ ਤਰ੍ਹਾਂ ਜਿਹੜਾ ਇਹ ਪੱਕ ਜਾਵੇ। ਔਰ ਇਹਦੇ ਵਿੱਚ ਕੋਈ ਵੀ ਪਾਣੀ ਨਹੀਂ ਪਾਇਆ, ਮੈਂ ਇਸ ਤਰ੍ਹਾਂ ਹੀ ਸੁੱਕਾ ਹੀ ਉਹਨੂੰ ਭੁੰਨਿਆ ਵਾ। ਅਤੇ ਉਸ ਤੋਂ ਬਾਅਦ ਆ ਫਿਰ ਤੋਂ ਮੈਂ ਗਾਜਰਾਂ ਨੂੰ ਹਿਲਾਉਣਾ ਸ਼ੁਰੂ ਕੀਤਾ, ਕਿਉਂਕਿ ਮੈਨੂੰ ਡਰ ਲੱਗਣ ਡਿਆ ਕਿ ਕਿਤੇ ਇੱਕ ਗਾਜਰਾਂ ਥੱਲੇ ਨਾ ਲੱਗ ਜਾਣ ਥੋੜ੍ਹੀ ਦੇਰ ਲਈ ਵੀ ਅਗਰ ਮੈਂ ਇੱਧਰ ਉੱਧਰ ਹੋਈ। ਲਓ ਬਈ, ਗਾਜਰਾਂ ਚੰਗੀ ਤਰ੍ਹਾਂ ਭੁੱਜ ਗਈਆਂ। ਜਦੋਂ ਗਾਜਰਾਂ ਭੁੱਜ ਜਾਂਦੀਆਂ ਨਾ ਤਾਂ ਉਹ ਇਸ ਤਰ੍ਹਾਂ ਦੀਆਂ ਹੋ ਜਾਂਦੀਆਂ, ਬਿਲਕੁਲ ਬੜਾ ਵਧੀਆ। ਇੱਥੇ ਮੈਂ ਗਾਜਰਾਂ ਲਈਆਂ ਸੀ ਦੋ ਕਿੱਲੋ, ਅਤੇ ਜਿਹੜੀ ਆਪਾਂ ਇਹਦੇ ਵਿੱਚ ਖੰਡ ਪਾਈ, ਚੀਨੀ ਪਾਈ, ਉਹ ਸੀ ਮੈਂ ਪਾਈ ਆ ਸੱਤ ਸੌ ਗ੍ਰਾਮ, ਠੀਕ ਹੈ। ਜੇ ਤੁਸੀਂ ਮਿੱਠਾ ਘੱਟ ਪਸੰਦ ਕਰਦੇ ਆ ਤੇ ਤੁਸੀਂ ਇਹਦੇ ਵਿੱਚ ਪੰਜ ਸੌ ਗ੍ਰਾਮ ਵੀ ਪਾ ਸਕਦੇ ਆ, ਪਰ ਮੈਂ ਮਿੱਠਾ ਜ਼ਿਆਦਾ ਪਸੰਦ ਕਰਦੀ, ਇਸ ਕਰਕੇ ਮੈਂ ਇਹਦੇ ਵਿੱਚ ਸੱਤ ਸੌ ਗ੍ਰਾਮ ਪਾਈ। ਸਾਡੇ ਘਰ 'ਚ ਸਾਰੇ ਮਿੱਠਾ ਜ਼ਿਆਦਾ ਪਸੰਦ ਕਰਦੇ, ਮਿੱਠੀ ਚੀਜ਼ ਹੋਵੇ ਤੇ ਮਿੱਠਾ ਹੋਣਾ ਚਾਹੀਦਾ। ਇਹਦੇ ਲਈ ਆਪਾਂ ਜਿਹੜਾ ਖੋਆ ਬਣਾਇਆ ਸੀ ਉਹ ਵੀ ਕੋਈ ਸੱਤ ਕੁ ਸੌ ਗ੍ਰਾਮ ਦੇ ਲਾਗੇ ਬੰਨੇ ਸੀ, ਆਈਡੀਆ ਹੀ ਮੇਰਾ, ਕਿਉਂਕਿ ਮੈਂ ਤੋਲਿਆ ਨਹੀਂ, ਮੈਂ ਤੇ ਘਰੇ ਖੋਆ ਬਣਾਇਆ ਸੀ। ਔਰ ਘਰ ਵਿੱਚ ਬੜੀ ਆਸਾਨੀ ਨਾਲ ਖੋਆ ਬਣ ਜਾਂਦਾ, ਬਾਜ਼ਾਰ ਨਾਲੋਂ ਵੀ ਕਿਤੇ ਵਧੀਆ ਬਣਦਾ। ਬਸ ਫਿਰ ਕੀ, ਇਹਦੇ ਲਈ ਆਪਾਂ ਦੋ ਚਮਚ ਮਗਜ਼ ਲੈ ਲਏ, ਦਸ ਕੁ ਜਿਹੜੇ ਬਦਾਮ ਸੀ, ਕਾਗਜ਼ੀ ਬਦਾਮ ਜਿਹਨੂੰ ਆਪਾਂ ਕਹਿੰਦੇ, ਉਹ ਮੈਂ ਕੱਟ ਕੇ ਰੱਖ ਲਏ ਅਤੇ ਦਸ ਪੰਦਰਾਂ ਆਪਾਂ ਕਿਸ਼ਮਿਸ਼ ਲੈ ਲਏ। ਇੱਧਰ ਮੈਂ ਪਨੀਰ ਲੈ ਲਿਆ ਸੀ, ਪਨੀਰ ਨੂੰ ਵੀ ਮੈਂ ਜਿਹੜਾ ਚੰਗੀ ਤਰ੍ਹਾਂ ਕੱਟ ਲਿਆ ਸੀ। ਅਤੇ ਪਨੀਰ ਆਪਣਾ ਜਿਹੜਾ ਢਾਈ ਸੌ ਗ੍ਰਾਮ ਪਨੀਰ ਆਪਾਂ ਬਾਜ਼ਾਰ ਤੋਂ ਲਿਆਂਦਾ ਸੀ, ਕਿਉਂਕਿ ਪਨੀਰ ਘਰ ਵਿੱਚ ਨਹੀਂ ਬਣਾਇਆ ਸੀ। ਔਰ ਉੱਧਰ ਮੈਂ ਜਿਹੜਾ ਮਸਾਲਾ ਮਿਕਸੀ ਦੇ ਵਿੱਚ ਜਿਹੜਾ ਭੁੰਨਿਆ ਸੀ ਉਹਨੂੰ ਚੰਗੀ ਤਰ੍ਹਾਂ ਪੀਸ ਲੂੰਗੀ। ਜਦੋਂ ਆਪਾਂ ਇਹਨੂੰ ਪੀਸਣਾ ਨਾ, ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰ ਲੈਣਾ ਵਾ ਤਾਂ ਕਿ ਚੰਗੀ ਤਰ੍ਹਾਂ ਪਿਸ ਜਾਵੇ। ਔਰ ਛੋਟੇ ਜੱਗ 'ਚ ਪੀਸਣ ਦਾ ਇੱਕ ਚੀਜ਼ ਬੜੀ ਵਧੀਆ ਰਹਿੰਦੀ ਕਿ ਇਹ 'ਚ ਕੋਈ ਵੀ ਚੀਜ਼ ਨਾ ਮੋਟੀ ਮੋਟੀ ਦਰਦਰੀ ਨਹੀਂ ਰਹਿੰਦੀ। ਇੱਧਰ ਆਪਣਾ ਜਿਹੜਾ ਗਜਰੇਲਾ ਬਿਲਕੁਲ ਭੁੰਨ ਗਿਆ ਸੀ, ਜਿਹੜੀ ਵੀ ਚਾਸ਼ਨੀ ਸੀ ਸਾਰੀ ਚੰਗੀ ਤਰ੍ਹਾਂ ਸੁੱਕ ਗਈ ਸੀ। ਔਰ ਉਸ ਤੋਂ ਬਾਅਦ ਆਪਾਂ ਵਿੱਚ ਪਾ ਤਾ ਇਹਦੇ ਖੋਆ ਅਤੇ ਜਿੰਨੇ ਵੀ ਆਪਾਂ ਡਰਾਈ ਫਰੂਟ ਪਾਉਣੇ ਆ ਉਹ ਪਾ ਦੇਣੇ ਆ। ਔਰ ਫਿਰ ਜੇ ਤਾਂ ਤੁਸੀਂ ਖੋਆ ਤੁਹਾਨੂੰ ਚਾਹੁੰਦੇ ਕਿ ਸਾਡੇ ਮੂੰਹ 'ਚ ਆਵੇ, ਥੋੜ੍ਹਾ ਮੋਟਾ ਮੋਟਾ ਰੱਖਣਾ ਚਾਹੁੰਦੇ, ਤਾਂ ਤੁਸੀਂ ਇਹਨੂੰ ਜ਼ਿਆਦਾ ਨਹੀਂ ਹਿਲਾਓ ਔਰ ਗੈਸ ਬੰਦ ਕਰ ਦਿਓ। ਜੇ ਤੁਸੀਂ ਚਾਹੁੰਦੇ ਕਿ ਖੋਆ ਬਿਲਕੁਲ ਵਿੱਚ ਚੰਗੀ ਤਰ੍ਹਾਂ ਮੈਲਟ ਹੋ ਜੇ, ਤੇ ਫਿਰ ਥੋੜ੍ਹੇ ਦੇਰ ਲਈ ਤੁਸੀਂ ਇਹਨੂੰ ਅੱਗ 'ਤੇ, ਅੱਗ ਜਲਦੀ ਹੋਈ ਤੇ ਚ ਥੋੜ੍ਹਾ ਹਿਲਾਉਣਾ ਵਾ।
ਮਤਲਬ ਗੈਸ ਘੱਟ ਰੱਖਣਾ ਵਾ, ਲੇਕਿਨ ਇਹਨੂੰ ਨਾਲ ਦੀ ਨਾਲ ਹਿਲਾਈ ਜਾਣਾ ਔਰ ਥੋੜ੍ਹੀ ਦੇਰ ਲਈ ਇਹਨੂੰ ਢੱਕ ਦਿਓ ਤਾਂ ਕਿ ਖੋਆ ਜਿਹੜਾ ਪੂਰੇ ਗਜਰੇਲੇ ਵਿੱਚ ਮੈਲਟ ਹੋ ਜੇ। ਬਹੁਤ ਜਣੇ ਇਸ ਤਰ੍ਹਾਂ ਪਸੰਦ ਕਰਦੇ, ਬਹੁਤ ਜਣੇ ਹੁੰਦਾ ਕਿ ਅਸੀਂ ਉੱਪਰੋਂ ਖੋਆ ਪਾਉਣਾ ਵਾ ਤਾਂ ਕਿ ਸਾਡੇ ਮੂੰਹ ਦੇ ਵਿੱਚ ਖੋਏ ਦਾ ਫਲੇਵਰ ਵੀ ਆਵੇ। ਖੋਏ ਦੇ ਵਿੱਚ ਬਿਲਕੁਲ ਵੀ ਚੀਨੀ ਨਹੀਂ ਹੁੰਦੀ ਆ, ਇਸੇ ਲਈ ਤੁਸੀਂ ਹਿਸਾਬ ਕਿਤਾਬ ਨਾਲ ਚੀਨੀ ਪਾ ਸਕਦੇ ਆਪਣੀ। ਇਸ ਤੋਂ ਬਾਅਦ ਆਪਾਂ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਹੋਰ ਸਰ੍ਹੋਂ ਦਾ ਤੇਲ ਗਰਮ ਕਰ ਲਿਆ ਅਤੇ ਫਿਰ ਵਿੱਚ ਪਾਤੀ ਆਪਾਂ ਦੇਗੀ ਮਿਰਚ, ਵਿੱਚੇ ਪਾਤੀ ਆਪਾਂ ਹਲਦੀ। ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਨੀਰ। ਅਤੇ ਇਹਦੇ ਵਿੱਚ ਪਨੀਰ ਪਾਉਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਇਹਨੂੰ ਪਨੀਰ ਨੂੰ ਭੁੰਨ ਲਵਾਂਗੇ, ਕਿਉਂਕਿ ਮਸਾਲਾ ਆਪਣਾ ਜਿਹੜਾ ਆਪਾਂ ਵਿੱਚ ਪਾਵਾਂਗੇ ਬਿਲਕੁਲ ਭੁੱਜਾ ਹੋਇਆ ਵਾ। ਅਤੇ ਹੁਣ ਆਪਾਂ ਪਨੀਰ ਭੁੰਨਣਾ ਵਾ। ਇੱਥੇ ਚੰਗੀ ਤਰ੍ਹਾਂ ਆਪਾਂ ਪਨੀਰ ਨੂੰ ਭੁੰਨ ਲੈਣਾ ਵਾ। ਜਦੋਂ ਚੰਗੀ ਤਰ੍ਹਾਂ ਪਨੀਰ ਭੁੱਜ ਗਿਆ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਬਾਕੀ ਦਾ ਜਿਹੜਾ ਮਸਾਲਾ ਸਾਰਾ ਪਾਵਾਂਗੇ, ਜਿਹੜੀ ਮੈਂ ਗਰੇਵੀ ਬਣਾ ਕੇ ਰੱਖੀ ਹੋਈ ਆ। ਰੈਸਟੋਰੈਂਟ ਵਿੱਚ ਬਿਲਕੁਲ ਇਸੇ ਹੀ ਤਰ੍ਹਾਂ ਦਾ ਜਿਹੜਾ ਪਨੀਰ ਬਣਾਇਆ ਜਾਂਦਾ ਵਾ, ਜਿਹੜੇ ਕਿ ਸਾਡੇ ਬੱਚੇ ਬੜਾ ਖੁਸ਼ ਹੋ ਕੇ ਪਸੰਦ ਕਰਦੇ ਆ ਖਾਣਾ, ਅਤੇ ਇੱਕਦਮ ਵਧੀਆ ਪਨੀਰ ਬਣਦਾ ਵਾ। ਤੁਸੀਂ ਕਦੇ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਹੀ ਵਧੀਆ ਟੇਸਟ ਹੁੰਦਾ ਔਰ ਬੱਚਿਆਂ ਨੂੰ ਬੜਾ ਹੀ ਪਸੰਦ ਹੁੰਦਾ। ਅੱਜ ਮੈਂ ਜਿਹੜੀ ਰੋਟੀ ਬਣਾਉਂਦੀ ਸੀ ਉਹ ਮੈਂ ਨਵਦੀਪ ਦੀ ਪਸੰਦ ਦੀ ਬਣਾਉਂਦੀ, ਪਰ ਸੱਚ ਮੰਨਿਓ ਨਵਦੀਪ ਨੂੰ ਗਜਰੇਲਾ ਬਿਲਕੁਲ ਪਸੰਦ ਨਹੀਂ ਆ, ਉਹਨੂੰ ਗਜਰੇਲਾ ਨਹੀਂ ਪਸੰਦ ਆ, ਪਰ ਬਾਕੀਆਂ ਨੂੰ ਤਾਂ ਗਜਰੇਲਾ ਪਸੰਦ ਹੈ। ਔਰ ਸਿਆਲ ਦੇ ਵਿੱਚ ਮਿੱਠੀ ਜਿਹੜੀ ਕੋਈ ਵੀ ਆਪਾਂ ਡਿਸ਼ ਬਣਾਉਂਦੇ ਹਾਂ ਨਾ, ਗਜਰੇਲਾ ਸਭ ਤੋਂ ਵਧੀਆ ਹੁੰਦਾ, ਕਿਉਂਕਿ ਗਾਜਰਾਂ ਦਾ ਆਹੀ ਸੀਜ਼ਨ ਹੁੰਦਾ। ਇੱਧਰ ਦੇਖੋ ਜੀ, ਮੈਂ ਪੂਰੀ ਗਰੇਵੀ ਵਿੱਚ ਪਾਤੀ। ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਵਿੱਚ ਪਾਣੀ ਵੀ ਪਾਤਾ। ਹਜੇ ਮੈਂ ਅੱਧਾ ਗਲਾਸ ਪਾਣੀ ਇਹਦੇ ਵਿੱਚ ਹੋਰ ਪਾਉਂਗੀ ਤਾਂ ਕਿ ਚੰਗੀ ਤਰ੍ਹਾਂ ਗਰੇਵੀ ਨੂੰ ਪਕਾਈਏ। ਇੱਧਰ ਮੈਨੂੰ ਥੋੜ੍ਹਾ ਜਿਹਾ ਨਮਕ ਘੱਟ ਲੱਗਾ, ਮੈਂ ਵੇਖ ਲਿਆ ਸੀ ਚੱਖ ਕੇ, ਅਤੇ ਫਿਰ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਵੀ ਐਡ ਕਰਤਾ। ਅਤੇ ਹੁਣ ਆਪਾਂ ਇਹਦੇ ਵਿੱਚ ਤਾਜ਼ੀ ਜਿਹੜੀ ਮਲਾਈ ਆ ਉਹ ਪਾਉਣੀ ਆ ਇੱਕ ਕੜਛੀ ਦੇ ਲਾਗੇ ਬੰਨੇ, ਠੀਕ ਹੈ। ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਉਣਾ। ਤੁਹਾਡੇ ਕੋਲ ਜੇ ਮਲਾਈ ਨਹੀਂ ਆ, ਜੇ ਤੁਹਾਡੇ ਕੋਲ ਤਾਜ਼ੀ ਕਰੀਮ ਆ, ਤੁਸੀਂ ਕਰੀਮ ਵੀ ਪਾ ਸਕਦੇ ਆ। ਜੇ ਤੁਹਾਡੇ ਕੋਲ ਬਟਰ ਆ, ਤੁਸੀਂ ਬਟਰ ਵੀ ਪਾ ਸਕਦੇ ਆ, ਕਿਉਂਕਿ ਕਦੇ ਕਦੇ ਹੁੰਦਾ ਮਲਾਈ ਸਾਡੇ ਕੋਲ ਬਹੁਤ ਦਿਨਾਂ ਦੀ ਹੁੰਦੀ ਅਤੇ ਖੱਟੀ ਖੱਟੀ ਹੁੰਦੀ ਆ, ਪਰ ਜੇ ਤਾਜ਼ੀ ਤਾਜ਼ੀ ਹੋਵੇ ਤਾਂ ਬਹੁਤ ਹੀ ਵਧੀਆ ਸਵਾਦ ਆਉਂਦਾ। ਫਿਰ ਮੈਂ ਕੀ ਕੀਤਾ, ਧਨੀਆ ਕੱਟਿਆ ਹਰਿਆ, ਧਨੀਆ ਕੱਟ ਕੇ ਉੱਤੇ ਚੰਗੀ ਤਰ੍ਹਾਂ ਪਾ ਤਾ ਅਤੇ ਇੱਕ ਇਹਨੂੰ ਗੜਕਾ ਆਪਾਂ ਢੱਕ ਕੇ ਲਵਾ ਲੈਣਾ ਵਾ। ਬਸ ਜੀ ਲਓ, ਸਬਜ਼ੀ ਬੜੀ ਹੀ ਵਧੀਆ ਬਣ ਕੇ ਤਿਆਰ ਹੋ ਗਈ। ਤੁਹਾਨੂੰ ਵੀ ਵੇਖਣ 'ਚ ਲੱਗੀ ਹੋਣੀ ਕਿ ਬੜੀ ਵਧੀਆ ਸਬਜ਼ੀ ਬਣੀ। ਫਿਰ ਮੈਂ ਰਸੋਈ ਦੇ ਵਿੱਚ ਆਟਾ ਵੀ ਗੁੰਨ ਲਿਆ, ਆਟਾ ਗੁੰਨ ਕੇ ਆਪਾਂ ਕੱਢ ਲਿਆ। ਫਿਰ ਆਪਾਂ ਧੋਤੇ ਭਾਂਡੇ, ਰਸੋਈ ਕੀਤੀ ਚੰਗੀ ਤਰ੍ਹਾਂ ਸਾਫ਼। ਫਿਰ ਮੈਂ ਕਿਹਾ ਵੀ ਰੋਟੀ ਆ ਤਿਆਰ, ਚਲੋ ਵੀ ਹੁਣ ਜਿਹਨੇ ਜਿਹਨੇ ਖਾਣੀ ਖਾ ਲਓ, ਕਿਉਂਕਿ ਪਤਾ ਅਗਲਾ ਸਾਡਾ ਪਲਾਨ ਕੀ ਸੀ, ਅਗਲਾ ਸਾਡਾ ਪਲਾਨ ਕੁਛ ਹੋਰ ਸੀ। ਔਰ ਇਸ ਲਈ ਮੈਂ ਜਲਦੀ ਜਲਦੀ ਇੱਕ ਵਜੇ ਰੋਟੀ ਸਭ ਨੂੰ ਖਵਾਤੀ। ਜਿਹਨੇ ਨਹੀਂ ਖਾਧੀ, ਟੇਬਲ 'ਤੇ ਪਈ ਆ ਪਈ ਮੈਂ ਬਣਾ ਕੇ ਰੱਖਤੀ ਆ, ਪਾ ਕੇ ਅਤੇ ਖਾ ਲਓ। ਮੰਮੀ ਖਾ ਲਈ, ਡੈਡੀ ਖਾ ਲਈ, ਮੈਂ ਖਾ ਲਈ, ਨਵਦੀਪ ਖਾ ਲਈ, ਵੰਸ਼ ਰਹਿ ਗਿਆ, ਬਲਰਾਜ ਰਹਿ ਗਿਆ।
ਕਿਉਂਕਿ ਵੰਸ਼ ਹਜੇ ਸਕੂਲੋਂ ਨਾ ਆਉਣ ਵਾਲਾ ਸੀ, ਵੰਸ਼ ਆਇਆ ਨਹੀਂ ਸੀ। ਵੰਸ਼ ਬਿਲਕੁਲ ਇੱਕਦਮ ਟਾਈਮ ਦੇ ਟਾਈਮ ਆਇਆ। ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ ਸੀ? ਰੋਟੀ ਖਾਣ। ਕਿਉਂ ਮੈਂ ਇੰਨੇ ਛੇਤੀ ਛੇਤੀ ਕੰਮ ਕੀਤਾ, ਤੁਹਾਨੂੰ ਅੱਗੇ ਇਹ ਵੀ ਪਤਾ ਲੱਗ ਜੂਗਾ। ਚਲੋ ਵੀ, ਸਭ ਤੋਂ ਪਹਿਲਾਂ ਰੋਟੀ ਕਿਹਨੂੰ ਦਿੱਤੀ, ਤੁਸੀਂ ਇਹ ਵੀ ਵੇਖ ਲਿਓ। ਰੋਟੀ ਦੇ ਕੇ ਉਸ ਤੋਂ ਬਾਅਦ ਮੈਂ ਨਾਲ ਦੀ ਨਾਲ ਫਟਾਫਟ ਗਰਮਾ ਗਰਮ ਫੁਲਕੇ ਬਣਾਏ, ਨਵਦੀਪ ਨੇ ਫੜਾ ਤੇ, ਆਪ ਵੀ ਨਵਦੀਪ ਨੇ ਖਾ ਲਈ, ਕਿਉਂਕਿ ਮੈਨੂੰ ਵੀ ਛੇਤੀ ਸੀ, ਕਿਤੇ ਨਾ ਕਿਤੇ ਨਵਦੀਪ ਨੂੰ ਵੀ ਛੇਤੀ ਸੀ। ਤੇ ਅਸੀਂ ਕਿਤੇ ਜਾਣਾ ਸੀ। ਜਾਣਾ ਕਿੱਥੇ ਸੀ, ਤੁਹਾਨੂੰ ਦੱਸਦੇ ਹਾਂ। ਐਤਕੀਂ ਇੱਕ ਵੱਖਰਾ ਹੀ ਤਰੀਕਾ ਸੀ ਸਾਡਾ ਜਨਮ ਦਿਨ ਮਨਾਉਣ ਦਾ, ਤੇ ਮੈਂ ਕਿਹਾ ਚਲੋ ਐਤਕੀਂ ਇਸੇ ਤਰੀਕੇ ਨਾਲ ਮਨਾਉਣਾ, ਐਤਕੀਂ ਆਪਾਂ ਜਿਹੜਾ ਇਸ ਤਰੀਕੇ ਨਾਲ ਮਨਾਵਾਂਗੇ, ਕਿਉਂਕਿ ਹਮੇਸ਼ਾ ਹੀ ਦੂਸਰੇ ਤਰੀਕੇ ਨਾਲ ਮਨਾਉਂਦੇ, ਐਤਕੀਂ ਹੀ ਕੁਛ ਅਲੱਗ ਜਿਹਾ ਹੀ ਕਰਨਾ ਵਾ ਜਨਮ ਦਿਨ 'ਤੇ। ਰੋਟੀ ਤੇ ਬੜੀ ਸੋਹਣੀ ਬਣ ਗਈ ਸੀ। ਗਜਰੇਲਾ ਦੇਖੋ ਕਿੰਨਾ ਸੋਹਣਾ ਬਣਿਆ ਵਾ। ਹੁਣ ਇਹ ਤੇ ਜਿਨ੍ਹਾਂ ਨੇ ਖਾਧਾ ਨਾ, ਉਹਨਾਂ ਨੂੰ ਪਤਾ ਹੋਣਾ ਕਿ ਕਿੰਨਾ ਸਵਾਦ ਬਣਿਆ ਵਾ। ਮੈਂ ਤਾਂ ਦੱਸਿਆ, ਕ੍ਰੈਡਿਟ ਤੇ ਇਹਦਾ ਨਾ ਗਾਜਰਾਂ ਬਿੱਲੀ ਕੱਛ ਕਰਨ ਵਾਲੇ ਨੂੰ ਹੀ ਜਾਂਦਾ ਵਾ, ਕਿਉਂਕਿ ਬਣਾਉਣ ਨਾਲੋਂ ਉਹ ਕੰਮ ਔਖਾ ਵਾ। ਲਓ ਭਈ, ਰੋਟੀ ਪਾਣੀ ਖਾ ਕੇ ਮੈਂ ਹੋ ਗਈ ਤਿਆਰ, ਫਟਾਫਟ ਤਿਆਰ ਹੋ ਗਈ। ਇੱਧਰ ਵੰਸ਼ ਆ ਗਿਆ ਸੀ। ਵੰਸ਼ ਨੇ ਹਜੇ ਆਪਣੇ ਕੱਪੜੇ ਜਿਹੜੇ ਉਤਾਰੇ ਸੀ, ਹਜੇ ਉਹਨੂੰ ਰੋਟੀ ਖਾਣੀ ਖਾਣੀ ਸੀ ਤੇ ਰੋਟੀ ਆਪਾਂ ਤਿਆਰ ਕਰਤੀ ਸੀ। ਮੈਂ ਕਿਹਾ ਵੰਸ਼, ਤੂੰ ਹੁਣ ਬਾਅਦ 'ਚ ਰੋਟੀ ਖਾ ਲਈ, ਕਿਉਂਕਿ ਸਾਨੂੰ ਹੋਣ ਦਿਆ ਵਾ ਲੇਟ ਤੇ ਮੈਂ ਫਟਾਫਟ ਨਿਕਲਾਂ। ਨਵਦੀਪ ਵੀ ਕਾਹਲੀ ਕਿ ਮੰਮੀ ਛੇਤੀ ਛੇਤੀ ਨਿਕਲੋ। ਲੋ ਬਈ, ਆਪਾਂ ਹੋ ਗਏ ਤਿਆਰ। ਛੇਤੀ ਛੇਤੀ ਜਿੰਨਾ ਕੁ ਤਿਆਰ ਹੋਇਆ ਗਿਆ ਹੋ ਗਏ, ਕਿਉਂਕਿ ਵੈਸੇ ਵੀ ਠੰਡ ਦਾ ਟਾਈਮ, ਠੰਡ ਵਿੱਚ ਤਾਂ ਆਪਾਂ ਜਿਹੜੇ ਕੱਪੜੇ ਹੀ ਲਪੇਟ ਲੈਣੇ ਹੁੰਦੇ ਆ, ਓਨਾ ਖਾਸ ਫਰਕ ਨਹੀਂ ਪੈਂਦਾ। ਤੇ ਵੰਸ਼ ਨੂੰ ਮੈਂ ਕਰਤਾ ਬਾਏ ਬਾਏ। ਮੈਂ ਕਿਹਾ ਵੰਸ਼ ਠੀਕ ਬੇਟਾ, ਮੈਂ ਆਉਂਦੀ ਆ। ਲਓ ਬਈ, ਆਪਾਂ ਨਿਕਲ ਪਏ ਤੇ ਆਪਾਂ ਨਿਕਲ ਕੇ ਕਿੱਥੇ ਗਏ? ਅੱਜ ਨਵਦੀਪ ਦੀ ਫਰਮਾਇਸ਼ ਸੀ। ਨਵਦੀਪ ਨੇ ਬੜੇ ਦਿਨਾਂ ਤੋਂ ਮੈਨੂੰ ਕਿਹਾ ਸੀ ਕਿ ਮੰਮੀ, ਜਿੱਦਣ ਮੇਰਾ ਬਰਥਡੇ ਹੋਊਗਾ, ਮੈਂ ਉੱਦਣ ਪਿਕਚਰ ਦੇਖਣ ਜਾਣਾ, ਯਾਨੀ ਕਿ ਆਪਾਂ ਮੂਵੀ ਵੇਖਣ ਚੱਲਾਂਗੇ। ਮੈਂ ਕਿਹਾ ਠੀਕ ਹੈ, ਕਿਹੜੀ ਮੂਵੀ ਲੱਗੀ ਹੈ ਇੱਥੇ? ਤੇ ਮੂਵੀ ਲੱਗੀ ਸੀ ਧੁਰੰਧਰ। ਧੁਰੰਧਰ ਮੂਵੀ ਦੇ ਵਿੱਚ ਚੰਗੀ ਸਟੋਰੀ, ਬੜੀ ਵਧੀਆ ਸਟੋਰੀ ਸੀ, ਸਾਡੇ ਨਾਲ ਜੁੜੀ, ਇੰਡੀਆ ਨਾਲ ਪਾਕਿਸਤਾਨ ਨਾਲ ਜੁੜੀ ਹੋਈ ਸਟੋਰੀ ਆ, ਪਰ ਜੋ ਵੀ ਆ, ਪਿਕਚਰ ਬਹੁਤ ਵਧੀਆ ਸੀ। ਫਿਰ ਆਪਾਂ ਪਹੁੰਚ ਗਏ। ਚਲੋ ਬਈ, ਛੇਤੀ ਛੇਤੀ ਗੱਡੀ ਲਾਈ ਤੇ ਲੋ ਬਈ, ਟਾਈਮ ਹੋ ਗਿਆ ਸੀ, ਇੱਕ ਦੋ ਵੀਹ 'ਚ ਲੱਗਣੀ ਸੀ ਤੇ ਆਪਾਂ ਦੋ ਦਸ 'ਤੇ ਪਹੁੰਚੇ ਸੀ। ਤੇ ਜੇ ਆਪਾਂ ਨੂੰ ਉੱਪਰ ਜਾਂਦਿਆਂ ਜਾਂਦਿਆਂ ਟਾਈਮ ਲੱਗ ਜਾਣਾ, ਕਿਉਂਕਿ ਸੈਕਿੰਡ ਫਲੋਰ 'ਤੇ ਆ ਮੂਵੀ ਹਾਲ ਤੇ ਆਪਾਂ ਮਾਲ ਦੇ ਵਿੱਚ ਪਹੁੰਚ ਗਏ ਸੀ। ਇੱਥੇ ਹਰ ਇੱਕ ਚੀਜ਼ ਵਾ ਔਰ ਬਹੁਤ ਹੀ ਚੰਗਾ ਲੱਗਦਾ ਵਾ ਇੱਥੇ ਜਾ ਕੇ। ਬੱਚਿਆਂ ਲਈ ਵੀ ਬੜੇ ਕੁਛ, ਬੜਾ ਹੀ ਕੁਛ, ਮੈਂ ਕਹਿੰਦੀ ਬਹੁਤ ਹੀ ਜ਼ਿਆਦਾ, ਜਿਸ ਤਰ੍ਹਾਂ ਝੂਲੇ ਵਗੈਰਾ, ਹਰ ਇੱਕ ਚੀਜ਼ ਆ। ਛੇਤੀ ਛੇਤੀ ਪਹੁੰਚੇ। ਵੈਸੇ ਸਾਨੂੰ ਪਹੁੰਚਦਿਆਂ ਪਹੁੰਚਦਿਆਂ ਨੂੰ ਦੋ ਵੀਹ ਹੋ ਗਏ ਸੀ, ਦੋ ਵੀਹ 'ਤੇ ਆਪਾਂ ਇੱਕਦਮ ਪਹੁੰਚ ਗਏ ਸੀ। ਅਤੇ ਸ਼ੋਅ ਜਿਹੜਾ ਸੀ ਦੋ ਵਜੇ 'ਚ ਚਾਲੂ ਹੋਣਾ ਸੀ, ਪਰ ਦੋ ਵੀਹ 'ਚ ਚਾਲੂ ਨਹੀਂ ਹੋਇਆ, ਹਜੇ ਨਹੀਂ ਦਰਵਾਜ਼ਾ ਖੁੱਲ੍ਹਾ। ਚੱਲ ਤੱਕ ਤਦ ਤੱਕ ਆਪਾਂ ਫੋਟੋ ਫੋਟੋ ਵੈ ਸ਼ੂਟ ਕਰ ਲਈ, ਹੈ ਨਾ। ਹੋਰ ਵੀ ਜਿਹੜਾ ਆਪਾਂ ਖਲੋਤੇ ਸੀ ਕਿ ਦਰਵਾਜ਼ਾ ਖੁੱਲ੍ਹੇ ਤੇ ਚੱਲੀਏ, ਦੋ ਪੱਚੀ 'ਚ ਖੁੱਲ੍ਹਿਆ ਦਰਵਾਜ਼ਾ। ਹੂੰ ਬਸ ਫਿਰ ਅੰਦਰ ਗਏ, ਅੰਦਰ ਜਾ ਕੇ ਆਪਾਂ ਬੈਠੇ ਅਤੇ ਨਵਦੀਪ ਦੀ ਖੁਸ਼ੀ ਸੀ ਇਸੇ ਚੀਜ਼ 'ਚ ਕਿ ਮੰਮੀ ਮੈਨੂੰ ਮੂਵੀ ਉਸੇ ਹੀ ਦਿਨ ਦੇਖਣੀ ਆ, ਮੈਂ ਆਪਣੇ ਜਨਮ ਦਿਨ ਵਾਲੇ ਦਿਨ। ਮੈਂ ਕਿਹਾ ਚੱਲ ਬਈ ਕੋਈ ਗੱਲ ਨਹੀਂ। ਅਤੇ ਜਿੱਦਾਂ ਬੱਚੇ ਦੀ ਖੁਸ਼ੀ ਨਾ, ਬੱਚੇ ਦਾ ਜਨਮ ਦਿਨ ਆ, ਬੱਚੇ ਦਾ ਮਨ ਆ ਕਿ ਉਹਨੂੰ ਕਿਹੜੀ ਚੀਜ਼ 'ਚ ਖੁਸ਼ੀ ਮਿਲਦੀ ਆ, ਅਤੇ ਉਹਨੂੰ ਇਸ ਚੀਜ਼ 'ਚ ਖੁਸ਼ੀ ਮਿਲਦੀ। ਮੈਂ ਕਿਹਾ ਚਲੋ, ਮੈਂ ਅਤੇ ਨਵਦੀਪ ਗਏ, ਵੰਸ਼ ਰਹਿ ਗਏ ਘਰ, ਕਿਉਂਕਿ ਪਤਾ ਕਿਉਂ ਨਹੀਂ ਵੰਸ਼ ਨੂੰ ਖੜ੍ਹਿਆ ਸੀ? ਬੱਚਿਆਂ ਨੂੰ ਇਹ ਮੂਵੀ ਵੇਖਣਾ ਅਲਾਓ ਨਹੀਂ ਆ, ਅਠਾਰਾਂ ਸਾਲ ਤੋਂ ਉੱਤੇ ਵਾਲੇ ਹੀ ਵੇਖ ਸਕਦੇ ਆ। ਇਹਦੇ ਵਿੱਚ ਨਾ ਬਹੁਤ ਜ਼ਿਆਦਾ ਖੂਨ ਖਰਾਬਾ ਸੀ, ਇਸੇ ਲਈ। ਅਤੇ ਮੂਵੀ ਖਤਮ ਹੋ ਗਈ, ਸਾਢੇ ਛੇ ਵਜੇ ਖਤਮ ਹੋਈ, ਸਾਢੇ ਤਿੰਨ ਘੰਟੇ ਦੀ ਇੰਨੀ ਲੰਬੀ ਮੂਵੀ ਸੀ। ਉਸ ਤੋਂ ਬਾਅਦ ਆਪਾਂ ਆ ਗਏ ਬਾਹਰ, ਅਤੇ ਬਾਹਰ ਹੋਰ ਵੀ ਜ਼ਿਆਦਾ ਮਾਹੌਲ ਵਧੀਆ ਹੋ ਗਿਆ ਸੀ ਕਿ ਜਦੋਂ ਜਿਉਂ-ਜਿਉਂ ਰਾਤ ਪੈਂਦੀ ਹੈ ਅਤੇ ਲੋਕ ਘਰਾਂ ਤੋਂ ਬਾਹਰ ਨਿਕਲਦੇ ਆ, ਬੱਚੇ। ਠੰਡ ਬੜੀ ਸੀ ਪਰ ਬਾਹਰ ਜਿੱਦਾਂ ਬਾਹਰ ਨਿਕਲੇ ਨਾ, ਹਵਾ ਚੱਲਣ ਦੀ ਸੀ, ਲੱਗਣ ਦੇ ਸੀ ਕਿ ਜਿੱਦਾਂ ਨਾ ਬਰਫ਼ ਨਹੀਂ ਪੈ ਗਈ ਹੁੰਦੀ ਕਿਤੇ, ਇਸ ਤਰ੍ਹਾਂ ਦਾ ਹੀ। ਅੰਦਰੋਂ ਨਿੱਘੇ 'ਚੋਂ ਨਿਕਲੇ, ਬਾਹਰ ਲੱਗੇ ਜਿੱਦਾਂ ਏ ਸੀ ਲੱਗਾ ਹੁੰਦਾ ਵਾ। ਫਿਰ ਆਪਾਂ ਘਰ ਨੂੰ ਵਾਪਸ ਆਉਣ ਲੱਗੇ। ਟਰੈਫਿਕ ਬਹੁਤ ਹੋ ਜਾਂਦਾ ਸ਼ਾਮ ਦੇ ਟਾਈਮ, ਕਿਉਂਕਿ ਲੋਕ ਜ਼ਿਆਦਾਤਰ ਲੋਕ ਸ਼ਾਮ ਦੇ ਟਾਈਮ ਬਾਹਰ ਰਹਿੰਦੇ ਆ। ਔਰ ਸ਼ਹਿਰ ਜਿਹੜਾ ਨਾ ਸ਼ਾਮ ਦੇ ਟਾਈਮ ਹੀ ਤੁਹਾਨੂੰ ਚੰਗਾ ਲੱਗਦਾ, ਜਦੋਂ ਬੱਤੀਆਂ ਜਗਦੀਆਂ ਵਾ। ਦਿਨ ਨਾਲੋਂ ਰਾਤ ਵਾਲਾ ਜਿਹੜਾ ਦ੍ਰਿਸ਼ ਹੈ ਨਾ, ਉਹ ਜ਼ਿਆਦਾ ਵਧੀਆ ਨਜ਼ਰ ਆਉਂਦਾ ਵਾ। ਅਸੀਂ ਮੈਂ ਅਤੇ ਨਵਦੀਪ ਗੱਲਾਂ ਕਰਦੇ ਆਉਂਦੇ ਸੀ ਕਿ ਕਿੰਨੀ ਵਧੀਆ ਮੂਵੀ ਸੀ, ਆਹ ਸੀਨ ਕਿੰਨਾ ਵਧੀਆ ਸੀ, ਆਹ ਸੀਨ ਕਿੰਨਾ ਵਧੀਆ ਸੀ। ਮੈਨੂੰ ਤਾਂ ਮੂਵੀ ਜਿਹੜੀ ਹੈ ਨਾ ਮੋ ਹਾਲ 'ਚ ਵੇਖ ਕੇ ਬੜਾ ਚੰਗਾ ਲੱਗਦਾ, ਕਿਉਂਕਿ ਇੱਕ ਪੂਰਾ ਤੁਹਾਡਾ ਜਿਹੜਾ ਹੁੰਦਾ ਨਾ ਮਤਲਬ ਨਿਗਾਹ ਇੱਕਦਮ ਮੂਵੀ 'ਤੇ ਟਿਕੀ ਹੁੰਦੀ ਆ। ਘਰ ਤੋਂ ਵਿੱਚ ਤੁਸੀਂ ਵੇਖੋ ਨਾ, ਕਦੀ ਚਾਹ ਬਣਾ ਲਿਆਓ, ਕਦੀ ਕੋਈ ਆ ਗਿਆ, ਕਦੀ ਕੋਈ ਚਲੇ ਗਿਆ, ਹੈ ਨਾ, ਬਸ ਆਹੀ ਲੱਗਾ ਰਹਿੰਦਾ। ਫਿਰ ਘਰੇ ਵਾਪਸ ਆਏ, ਘਰ ਆ ਕੇ ਵੀ ਕੋਈ ਗੱਲਾਂ ਬਾਤਾਂ ਕੀਤੀਆਂ, ਕੀ ਕੀ ਵੇਖਿਆ ਮੂਵੀ ਦੇ ਵਿੱਚ, ਰੋਟੀ ਖਾਧੀ ਕਿ ਨਹੀਂ। ਫਿਰ ਬੱਚੇ ਚਲੇ ਗਏ ਆਪਣਾ ਥੋੜ੍ਹਾ ਜਿਹਾ ਦੁਕਾਨ ਤੋਂ, ਸਾਡੇ ਲਾਗੇ ਛੋਟਾ ਜਿਹਾ ਮੋਲ ਹੈ, ਉੱਥੇ ਗਏ। ਉੱਥੋਂ ਉਹਨਾਂ ਨੇ ਆਪਣੇ ਖਾਣ ਪੀਣ ਨੂੰ ਕੁਛ ਨਾ ਕੁਛ ਲਿਆਂਦਾ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਐਤਕੀ ਅਸੀਂ ਅਲੱਗ ਤਰ੍ਹਾਂ ਦਾ ਬਰਥਡੇ ਜਿਹੜਾ ਮਨਾਉਣਾ ਵਾ।
ਰੱਖ ਲਾ।
ਮੈਂ ਕਿਹਾ ਚਲੋ ਠੀਕ ਹੈ ਬਈ, ਐਤਕੀ ਆਪਾਂ ਕੇਕ ਨਹੀਂ ਕੱਟਣਾ।
हाँ, टूट जाएगा।
ਹਾਂ, ਇਹ ਵੀ ਚੰਗੀ ਗੱਲ ਹੈ, ਕੇਕ ਨਹੀਂ ਕੱਟਣਾ, ਬਾਕੀ ਸਾਰਾ ਕੁਛ ਕਰ ਕਰਨਾ, ਕੇਕ ਨਹੀਂ ਕੱਟਣਾ, ਚੰਗੀ ਗੱਲ ਹੈ, ਕਿਉਂਕਿ ਹੁਣ ਬੱਚੇ ਵੱਡੇ ਹੋਣ ਦੇ, ਹੁਣ ਉਹਨਾਂ ਦੀ ਆਪਣੀ ਮਰਜ਼ੀ ਚੱਲਦੀ ਆ।
You look for ਨਹੀਂ।
ਅਤੇ ਇੱਥੇ ਵੰਸ਼ ਕਹਿੰਦਾ ਕਿ ਮੈਂ ਦੀਦੀ ਨੂੰ ਨਾ ਕੁਛ ਕੁਛ ਚੀਜ਼ਾਂ ਗਿਫਟ ਦੇਣੀਆਂ ਵਾ, ਖਾਣ ਪੀਣ ਵਾਲੀਆਂ, ਮਤਲਬ ਖਾਣ ਪੀਣ ਨੂੰ ਮੈਂ ਦੀਦੀ ਨੂੰ ਲੈ ਕੇ ਜਾਊਂਗਾ ਸ਼ੋਪ 'ਤੇ, ਜੋ ਜੋ ਉਹਨੂੰ ਪਸੰਦ ਆਊਗਾ ਉਹੀ।
ਤੂੰ ਇੱਕ ਸਾਈਡ ਤੋਂ ਫੜੀ ਜਾਂ ਦੋਵੇਂ ਸਾਈਡ ਤੋਂ ਫੜ। Why? There's no need to get that. That's too big.
Bro, yeah, actually.
Do you want ramen?
Ramen, how much is it for? Spicy cheese.
Spicy is too spicy.
What? It is. What should I get? Normal?
ਸਿੱਧੇ ਤਰ੍ਹਾਂ
ਅਰੇ thank you ਯਾਰ, thank you. ਕਿੰਨੇ ਸੋਹਣੇ ਆ।
ਦਿਖਾਓ ਦੀਦੀ, ਕੈਮਰੇ 'ਚ ਵੀ ਦਿਖਾਓ। ਭਾਈ, ਹਾਂ।
ਸੋਹਣੇ ਆ।
ਫਿਰ ਮੈਂ ਨਵਦੀਪ ਨੂੰ ਦਿੱਤਾ ਇੱਕ ਛੋਟਾ ਜਿਹਾ ਗਿਫਟ ਤੇ ਨਵਦੀਪ ਹੋ ਗਈ ਖੁਸ਼। ਨਵਦੀਪ ਨੇ ਸਭ ਨੂੰ ਵਿਖਾਇਆ। ਸੋ ਇਹ ਸੀ ਸਾਡਾ ਅੱਜ ਦਾ ਵਲੌਗ ਤੇ ਅਸੀਂ ਇਦਾਂ ਕੀਤਾ ਨਵਦੀਪ ਦਾ ਜਨਮ ਦਿਨ ਜਿਹੜਾ ਸੈਲੀਬ੍ਰੇਟ। ਸੋ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ। ਪਰਮਾਤਮਾ ਸਭ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ।